ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ 1 ਕੁਆਂਟਲ ਫੀਡ 'ਚ ਆਪਾਂ ਨੂੰ ਕਿੰਨੀ ਮੱਕੀ ਪਵਾਉਣੀ ਚਾਹੀਦੀ ਆ, ਤਾਂ ਜੋ ਆਪਣਾ ਪਸ਼ੂ ਦੁੱਧ ਵੀ ਚੰਗਾ ਦਵੇ ਤੇ BCS level ਵੀ ਨਾ ਤੋੜੇ। ਪਰ ਕੀ ਆਪਾਂ ਕਰਦੇ ਆਂ ਵੀ ਕਿਸੇ ਫਾਰਮ ਵਾਲੇ ਤੋਂ ਜਾਂ ਵੀਡੀਓ ਦੇਖ ਕੇ ਜਾਂ ਫਾਰਮ ਵਾਲੇ ਤੋਂ ਫੀਡ ਫਾਰਮੂਲੇਸ਼ਨ ਬਣਾ ਲੈਂਦੇ ਆ, ਠੀਕ ਆ ਨਾ? ਉਹ ਆਪਾਂ ਨੂੰ ਰਿਜ਼ਲਟ ਨਹੀਂ ਦਿੰਦੀ। ਕਿਉਂ ਨਹੀਂ ਦਿੰਦੀ ਹੈਗੀ? ਕਿਉਂਕਿ ਜਿਹੜੀ ਫੀਡ ਆ ਸਾਈਲੇਜ ਬੇਸ ਤੇ ਬਣਦੀ ਆ ਜਾਂ ਤੁਹਾਡੇ ਕੋਲ ਹਰਾ ਚਾਰਾ ਉਹ ਬੇਸ ਤੇ ਬਣਦੀ ਆ, ਦੋਹਾਂ 'ਚ ਫਰਕ ਰਹਿੰਦਾ ਮੱਕੀ ਮੱਕੀ ਦਾ ਹੀ। ਕਈ ਵਾਰ ਆਪਾਂ ਕੀ ਕਰਦੇ ਆ, ਆਪਣੇ ਕੋਲ ਅਚਾਰ ਹੁੰਦਾ ਨਹੀਂ, ਪਰ ਆਪਾਂ ਜਿਹੜੀ ਫੀਡ ਫਾਰਮੂਲੇਸ਼ਨ ਆ ਉਹ ਅਚਾਰ ਬੇਸ ਤੇ ਬਣਾ ਲੈਂਦੇ ਆ ਵੀ ਮੱਕੀ ਘੱਟ ਪਵਾ ਲੈਂਦੇ ਆ, ਠੀਕ ਆ ਨਾ? ਫਿਰ ਆਪਣਾ ਪਸ਼ੂ ਬਾਡੀ weight ਵੀ ਤੋੜਨ ਲੱਗ ਜਾਂਦਾ ਤੇ ਦੁੱਧ ਵੀ ਘਟ ਜਾਂਦਾ। ਹੁਣ ਜੇ ਆਪਾਂ ਕਿਸੇ ਨਿਊਟ੍ਰੀਸ਼ਨ ਤੋਂ ਵੀ ਪੁੱਛਦੇ ਹਾਂ ਵੀ ਫੀਡ ਫਾਰਮੂਲਾ, ਪਹਿਲਾਂ ਤਾਂ ਉਹ ਆਪਣਾ ਪਸ਼ੂ ਦਾ ਦੁੱਧ ਪੁੱਛੂ ਵੀ ਕਿੰਨੇ ਕਿੰਨੇ ਕਿਲੋ ਵਾਲੀਆਂ ਨੇ, ਦੂਜਾ ਉਹ ਪੁੱਛੂਗਾ ਵੀ ਹਰਾ ਚਾਰਾ ਜਾਂ ਤੁਹਾਡੇ ਕੋਲ ਅਚਾਰ ਪਾਉਂਦੇ ਹੋ, ਠੀਕ ਆ ਨਾ? ਇਹ ਦੋ ਗੱਲਾਂ ਉਹ ਪੱਕਾ ਪੁੱਛੂ, ਇਹ ਪੁੱਛੂ, ਫੇਰ ਤੁਹਾਨੂੰ ਉਹਦੇ ਬੇਸ ਤੇ ਉਹ ਫੀਡ ਫਾਰਮੂਲੇਸ਼ਨ ਆ ਜਿਹੜੀ ਬਣਾ ਕੇ ਦਊਗਾ। ਜਿਵੇਂ ਹੁਣ ਹਰਾ ਚਾਰਾ, ਠੀਕ ਆ ਨਾ, ਉਹ 'ਚ 1 ਕਿਲੋ ਤੱਕ ਵੀ ਯੂਰੀਆ ਕਈ ਪਵਾ ਦਿੰਦੇ ਨੇ, 1.5 ਤੱਕ ਵੀ ਪਵਾ ਦਿੰਦੇ ਨੇ ਜਿਹੜੇ ਨਿਊਟ੍ਰੀਸ਼ਨ ਨੇ, ਠੀਕ ਆ ਨਾ? ਜੇ ਤੁਸੀਂ ਅਚਾਰ ਪਾ ਰਹੇ ਹੋ ਤਾਂ ਤੁਸੀਂ 500 ਗ੍ਰਾਮ ਤੱਕ ਯੂਰੀਆ ਵੀ ਪਾ ਸਕਦੇ ਹੋ। ਬਾਕੀ ਕਿਸੇ ਦੇ ਮਗਰ ਲੱਗ ਕੇ ਫੀਡ ਫਾਰਮੂਲੇਸ਼ਨ ਨਾ ਬਦਲਿਆ ਕਰੋ। ਦੋ ਗੱਲਾਂ ਹੀ ਬਸ ਮੇਨ ਜ਼ਰੂਰੀ ਨੇ, ਇੱਕ ਅਚਾਰ, ਇੱਕ ਹਰਾ ਚਾਰਾ। ਜੇ ਤੁਸੀਂ ਅਚਾਰ ਪਾਉਂਦੇ ਹੋ ਤਾਂ ਮੱਕੀ ਘੱਟ ਪਊ, ਅਚਾਰ ਨਹੀਂ ਪਾਉਂਦੇ ਤਾਂ ਮੱਕੀ ਜ਼ਿਆਦਾ ਪਊਗੀ। ਇਹ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਆ ਵੀ ਕਿਹੜੀ ਹੱਦ ਤੱਕ ਆਪਾਂ ਮੱਕੀ ਪਵਾ ਸਕਦੇ ਹਾਂ, ਕਿੰਨੇ ਕਿਲੋ ਕੁਆਂਟਲ 'ਚ। ਜਿਹੜੀ ਮੱਕੀ ਆ ਨਾ ਆਪਣੀ, ਇਹ ਐਨਰਜੀ ਦਾ ਸੋਰਸ ਆ। ਕਈ ਵਾਰ ਕੀ ਹੁੰਦਾ ਵੀ ਆਪਾਂ ਮੱਕੀ ਘੱਟ ਪਵਾ ਦਿੰਦੇ ਆ, ਊਰਜਾ ਘੱਟ ਹੋਣ ਕਰਕੇ ਆਪਣਾ ਪਸ਼ੂ BCS level ਵੀ ਤੋੜਨ ਲੱਗ ਜਾਂਦਾ ਤੇ ਉਹਦਾ ਦੁੱਧ ਵੀ ਘੱਟ ਜਾਂਦਾ। ਅਸੀਂ ਕਈ ਵਾਰ ਯਾਨੀ ਕਿ ਤੁਸੀਂ ਲਾ ਲਓ ਵੀ ਫੀਡ ਫਾਰਮੂਲੇਸ਼ਨ ਪੈਸੇ ਦੇ ਕੇ ਵੀ ਬਣਵਾਈ ਹੋਈ ਆ, ਠੀਕ ਆ ਨਾ? ਉਹਦਾ ਰਿਜ਼ਲਟ ਸਾਨੂੰ ਇਸ ਕਰਕੇ ਨਹੀਂ ਸੀ ਮਿਲਿਆ ਕਿਉਂਕਿ ਨਾ ਤਾਂ ਉਨੀ ਡੋਜ਼ 'ਚ ਸਾਤੋਂ ਅਚਾਰ ਪਿਆ, ਨਾ ਉਨੀ ਡੋਜ਼ 'ਚ ਸਾਤੋਂ ਹਰਾ ਚਾਰਾ ਜਿਹੜਾ ਉਹ ਪਿਆ, ਠੀਕ ਆ ਨਾ? ਆਪਾਂ ਕਿਸੇ ਚੀਜ਼ ਨੂੰ ਨਿੰਦਦੇ ਨਹੀਂ, ਨਾ ਆਪਾਂ ਕਿਸੇ ਫੀਡ ਨੂੰ ਨਿੰਦਦੇ ਆ, ਠੀਕ ਆ ਨਾ, ਆਪਾਂ ਕਿਸੇ ਡਾਕਟਰ ਨੂੰ, ਕਿਉਂਕਿ ਨਿਊਟ੍ਰੀਸ਼ਨ ਨੇ ਤਾਂ ਆਪਣੇ ਹਿਸਾਬ ਨਾਲ ਉਹਨੇ ਜਿੰਨਾ ਉਹਨੂੰ ਪਤਾ ਜਾਂ ਤੁਸੀਂ ਲਾ ਲਓ ਵੀ ਉਹਨੂੰ ਵੀ ਮਤਲਬ ਉਹਨੇ ਉਹ ਬੇਸ ਤੇ ਦੱਸ ਦੇਣਾ ਵੀ ਤੁਹਾਡਾ ਪਸ਼ੂ ਤਾਂ ਦੁੱਧ ਕੱਢੂ ਜੇ ਇੰਨੀ ਰਿਕੁਆਇਰਮੈਂਟ ਉਹਦੀ ਪੂਰੀ ਕਰੇਂਗੇ ਉਹ। ਕਈ ਵਾਰ ਆਪਣੇ ਕੋਲ ਹਰਾ ਚਾਰਾ ਘੱਟ ਹੁੰਦਾ, ਠੀਕ ਆ, ਓਨਾ ਜਾਂ ਅਚਾਰ ਮੁੱਲ ਦਾ ਹੁੰਦਾ, ਓਨਾ ਨਹੀਂ ਪੈਂਦਾ, ਤਾਂ ਆਪਾਂ ਨੂੰ ਰਿਜ਼ਲਟ ਨਹੀਂ ਮਿਲਦੇ ਹੈਗੇ। ਹੁਣ ਜਿਵੇਂ ਆਪਾਂ ਫੀਡ ਵੀ ਚੇਂਜ ਕਰਦੇ ਹਾਂ, ਹੁਣ ਜਿਹੜੀਆਂ ਕਈ ਫੀਡਾਂ ਨੇ ਕੰਪਨੀ ਦੀਆਂ, ਉਹ ਸਾਈਲੇਜ ਬੇਸ ਤੇ ਹੀ ਫੀਡ ਕਹਿੰਦੇ ਨੇ ਵੀ ਇਹ ਸਾਡੀ ਜਿਹੜੀ ਫੀਡ ਆ, ਜੇ ਤੁਸੀਂ ਸਾਈਲੇਜ ਪਾ ਰਹੇ ਹੋ ਤਾਂ ਆਹ ਫੀਡ ਪੈਣੀ ਆ, ਜੇ ਨਹੀਂ ਪਾ ਰਹੇ ਤਾਂ ਆਹ ਪਾਣੀ ਆ।
ਤੇ ਕਈ ਵਾਰ ਆਪਣੀ ਗਲਤੀ ਮਿਸਟੇਕ ਆ ਜਿਹੜੀ ਉਹ ਹੋ ਜਾਂਦੀ ਆ, ਇਸ ਕਰਕੇ ਆਪਾਂ ਨੂੰ ਜਿਹੜਾ ਰਿਜ਼ਲਟ ਨਹੀਂ ਮਿਲਦੇ ਤੇ ਆਪਾਂ ਉਹ ਚੀਜ਼ ਨੂੰ ਨਿੰਦਣ ਲੱਗ ਜਾਂਦੇ ਆ। ਆਪਣੇ ਨਾਲ ਤਾਂ ਇਹ ਤਿੰਨ ਚਾਰ ਵਾਰ ਇਹ ਚੀਜ਼ ਆ ਜਿਹੜੀ ਹੋਈ ਹੋਈ ਆ। ਹੁਣ ਆਪਾਂ ਜਾਣੀ ਕਿ ਇਸ ਵਾਰ ਕਈ ਵਾਰ ਅਸੀਂ ਫੀਡਾਂ ਬਦਲ ਕੇ ਦੇਖ ਲਈਆਂ, 3-4 ਮਹੀਨੇ 'ਚ ਮੈਂ ਨਾ ਸੱਤ ਅੱਠ ਫੀਡਾਂ ਬਦਲਤੀਆਂ, ਹੁਣ ਜਮਾਂ ਹੀ ਫੀਡ ਨਹੀਂ ਬਦਲਣੀ ਹੈਗੀ, ਠੀਕ ਆ ਨਾ, ਜਿੰਨਾ ਚਿਰ ਅਚਾਰ ਨਹੀਂ ਪਾਉਂਦੇ। ਬਾਕੀ ਜਿਉਂ-ਜਿਉਂ ਬੰਦਾ ਇਹ ਕਿੱਤੇ 'ਚ ਆਈ ਜਾਂਦਾ, ਠੀਕ ਆ ਨਾ, ਸਿੱਖਦਾ, ਉਵੇਂ ਉਵੇਂ ਉਹਨੂੰ ਉਹ ਚੀਜ਼ ਦੀ ਜਾਣਕਾਰੀ ਆ ਜਿਹੜੀ ਮਿਲੀ ਜਾਂਦੀ ਆ। ਆਪਾਂ ਪਿਛਲੀ ਵੀਡੀਓ 'ਚ ਵੀ ਇਹੀ ਗੱਲ ਕਰੀ ਸੀ, ਜੇ ਤੁਸੀਂ ਗਾਵਾਂ ਤੋਂ ਚੰਗਾ ਦੁੱਧ ਲੈਣਾ, ਚੰਗੀ ਬਰੀਡ ਪੈਦਾ ਕਰਨੀ ਆ ਅੱਗੇ, ਠੀਕ ਆ ਨਾ, ਤਾਂ ਤੁਹਾਨੂੰ ਸਾਈਲੇਜ ਆ ਜਿਹੜਾ ਪਾਉਣਾ ਹੀ ਪੈਣਾ। ਹਾਂ, ਇਹ ਹੋ ਸਕਦਾ ਵੀ ਥੋੜ੍ਹਾ ਜਿਹਾ ਅਟਕ ਕੇ ਪਾ ਲਿਓ ਪਰ ਕਈ ਵਾਰ ਹੁਣ ਜਿਵੇਂ ਆਪਾਂ ਅਚਾਰ ਲੈ ਕੇ ਆਏ ਹਾਂ, ਠੀਕ ਆ ਨਾ, ਆਪਾਂ ਸ਼ਾਰਟ ਵੀਡੀਓ ਵੀ ਪਾਈ ਸੀ ਇੱਕ ਵੀ ਐਤਕੀ ਅਚਾਰ ਆਪਾਂ ਨੂੰ ਵਧੀਆ ਰਿਹਾ, ਕੁਆਲਿਟੀ ਵਧੀਆ ਉਹਦੀ, ਪਰ ਉਹ ਆਪਾਂ ਨੂੰ ਪੈ 6.5, 7 ਰੁਪਏ ਰਿਹਾ, ਠੀਕ ਆ ਨਾ। ਜੇ ਆਪਾਂ ਆਪਣੀ ਮੱਕੀ ਪਾਵਾਂਗੇ ਵਿੱਚ, ਠੀਕ ਆ ਨਾ, ਉਹ ਆਪਾਂ ਨੂੰ 3, 3.5 ਰੁਪਏ ਪਊਗੀ। ਇਹ ਵੀ ਬਹੁਤ ਜਾਣੀ ਕਿ ਫਾਇਦਾ ਹੋ ਜਾਂਦਾ। ਐਂ ਤਾਂ ਕਈ ਵਾਰ ਮੁੱਲ ਦੀ ਕੁਆਲਿਟੀ ਵੀ ਵਧੀਆ ਹੁੰਦਾ। ਪਹਿਲਾਂ ਆਪਾਂ ਨੇ ਦੋ ਵਾਰ ਅਚਾਰ ਲੈ ਕੇ ਆਏ ਆ, ਠੀਕ ਆ ਨਾ, ਉਹ ਇੱਕ 'ਚ ਟਾਂਡੇ ਜਿਹੇ ਸੀਗੇ, ਮੱਕੀ ਘੱਟ ਸੀ, ਇੱਕ 'ਚ ਪਾਣੀ ਉਹ ਬਹੁਤ ਜ਼ਿਆਦਾ ਸੀਗਾ। ਬਾਕੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਆਪਣਾ ਸੀਗਾ ਵੀ 1 ਕੁਆਂਟਲ 'ਚ ਵੀਰੇ ਆਪਾਂ ਜਿਵੇਂ ਹੁਣ ਪਾਉਂਦੇ ਆ, ਆਪਾਂ ਪਹਿਲਾਂ, ਚਲੋ ਹੁਣ ਤਾਂ ਮੁੱਲ ਦਾ ਅਚਾਰ ਲਿਆਂਦਾ, 2-3 ਦਿਨ ਹੋ ਗਏ, ਤੇ ਪਹਿਲਾਂ ਆਪਾਂ 1 ਕੁਆਂਟਲ 'ਚ 40-42 ਕਿਲੋ ਮੱਕੀ ਪਾਉਂਦੇ ਸੀ, ਉਹ ਜ਼ਰੂਰੀ ਵੀ ਆ, ਠੀਕ ਆ ਨਾ। ਜਿਹੜੇ ਹਰਾ ਚਾਰਾ ਪਾਉਂਦੇ ਨੇ, 40 ਤੋਂ 42 ਕਿਲੋ ਮੱਕੀ ਪੈਣੀ ਹੀ ਪੈਣੀ ਆ। ਅਨਾਜ ਆ ਜਿਹੜਾ, ਜਿਵੇਂ ਹੁਣ ਆਪਾਂ ਮੱਝਾਂ ਦੀ ਗੱਲ ਕਰੀਏ, ਉਹਨਾਂ 'ਚ 30 ਕਿਲੋ ਤਾਂ ਪਾਉਂਦੇ ਨੇ, 25 ਵੀ ਪਾ ਲੈਂਦੇ ਨੇ ਕਈ, ਕਿਉਂਕਿ ਉਹਨਾਂ 'ਚ ਕਣਕ ਆ ਜਿਹੜੀ ਉਹ ਜ਼ਿਆਦਾ ਪੈ ਜਾਂਦੀ ਆ। ਗਾਵਾਂ 'ਚ ਆਪਾਂ ਕਣਕ ਆ ਜਿਹੜੀ ਉਹ ਪਵਾਉਂਦੇ ਨਹੀਂ ਹੈਗੇ, 5-4 ਕਿਲੋ ਪਵਾ ਲੈਂਦੇ ਆ। ਜਿਵੇਂ ਹੁਣ ਮੱਝਾਂ ਦਾ ਫੀਡ ਫਾਰਮੂਲਾ, ਉਹ ਤਾਂ 20-25 ਕਿਲੋ ਵੀ ਕਣਕ ਆ ਜਿਹੜੇ ਪਵਾਈ ਜਾਂਦੇ ਨੇ। ਬਾਕੀ ਗੱਲ ਐਂ ਆ ਯਾਰ, ਹੌਲੀ ਹੌਲੀ ਬੰਦਾ ਇਹ ਕਿੱਤੇ 'ਚ ਆਉਂਦਾ, ਉਹਨੂੰ ਪਤਾ ਲੱਗੀ ਜਾਂਦਾ, ਸਬਰ ਵਾਲਾ ਕੰਮ ਆ, ਜਾਣੀ ਕਿ ਮੁੱਕਦੀ ਗੱਲ ਇਹ ਆ, ਟਾਈਮ ਲੱਗਣਾ ਹੀ ਲੱਗਣਾ। 3-4 ਸਾਲ ਤੁਹਾਨੂੰ ਕਾਮਯਾਬ ਹੋਣ ਨੂੰ ਲੱਗਣੇ ਨੇ। ਤੁਸੀਂ ਹੌਲੀ ਹੌਲੀ ਇਹ ਚੀਜ਼ ਬਾਰੇ ਸਿੱਖੀ ਜਾਣਾ, ਠੀਕ ਆ ਨਾ, ਜਿਉਂ-ਜਿਉਂ ਕੰਮ ਕਰਨਾ। ਬਾਕੀ ਜਦੋਂ ਤੁਹਾਡੀ ਘਰ ਦੀ ਬਰੀਡ ਤਿਆਰ ਹੋਣ ਲੱਗ ਗਈ, ਜਿਵੇਂ ਹੁਣ ਆਪਣੀਆਂ ਘਰ ਦੀਆਂ ਦੋ ਵੱਛੀਆਂ ਨੇ, ਠੀਕ ਆ, ਇਹਨਾਂ ਨੂੰ ਇੰਨਾ ਰਾਸ਼ਨ ਨਹੀਂ ਪੈਂਦਾ, ਫੀਡ ਜਾਣੀ ਕਿ ਇਹਨਾਂ ਨੂੰ 2.5-2.5, 3-3 ਕਿਲੋ ਕੱਲੀ ਕੱਲੀ ਨੂੰ ਪੈ ਜਾਂਦੀ ਆ, ਠੀਕ ਆ। ਇਹਨਾਂ ਦਾ BCS level ਜਮਾਂ ਡਾਊਨ ਨਹੀਂ ਹੋਣਾ, ਠੀਕ ਆ ਨਾ, ਕਿਉਂਕਿ ਘਰ ਦਾ ਰਵਾ ਘਰ ਦਾ ਹੀ ਹੁੰਦਾ, ਠੀਕ ਆ ਨਾ। ਇਹ ਸ਼ੁਰੂ ਤੋਂ ਹੀ ਹੁਣ ਆਪਣੇ ਕੋਲ ਜੰਮੀਆਂ ਪਲੀਆਂ ਨੇ, ਠੀਕ ਆ, ਇਹਨਾਂ ਦੀ ਡਾਈਟ ਆਪਾਂ ਨੇ ਉਹੋ ਜਿਹੀ ਰੱਖੀ ਹੋਈ ਆ। ਜਦ ਆਪਾਂ ਕਿਸੇ ਦਾ ਪਸ਼ੂ ਖਰੀਦ ਕੇ ਲਿਆਉਂਦੇ ਆ, ਉਹਦਾ ਆਪਾਂ ਨੂੰ ਇੰਨਾ ਭੇਦ ਨਹੀਂ ਹੁੰਦਾ। ਬਾਕੀ ਗੱਲ ਐਂ ਆ ਵੀ ਡੰਗਰ ਵਧਾਉਣ ਨਾਲੋਂ ਜੇ ਤੁਸੀਂ ਬਰੀਡ ਵੱਲ ਧਿਆਨ ਦਿਓ, ਜਿਵੇਂ ਹੁਣ ਜਿੰਨੇ ਕੁ ਪਸ਼ੂ ਤੁਹਾਡੇ ਕੋਲ ਹੈਗੇ ਨੇ, ਉਹਨਾਂ ਦੇ ਵਧੀਆ ਸੀਮਨ ਲਵਾਓ, ਠੀਕ ਆ ਨਾ, ਅੱਗੇ ਘਰ ਦਾ ਰਵਾ ਤਿਆਰ ਕਰੋ, ਤਾਂ ਫਾਇਦਾ। ਹੁਣ ਜੇ ਆਪਾਂ ਲਿਆ ਲਿਆ ਬੰਨ੍ਹੀ ਜਾਵਾਂਗੇ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਵੀਡੀਓ ਜਾਣੀ ਕਿ ਮੇਨ ਬਣਾਉਣ ਦਾ ਟੌਪਿਕ ਇਹੀ ਸੀਗਾ ਵੀ ਇੱਕ ਕੁਆਂਟਲ 'ਚ ਕਿੰਨੀ ਮੱਕੀ ਪਵਾਉਣੀ ਆ। ਇੱਕ ਕੁਆਂਟਲ 'ਚ ਤੁਸੀਂ ਜੇ ਤੁਹਾਡੇ ਕੋਲ ਹਰਾ ਚਾਰਾ, 40 ਤੋਂ 42 ਕਿਲੋ ਮੱਕੀ ਆ ਜਿਹੜੀ ਪਵਾ ਸਕਦੇ ਹੋ। ਮੱਝਾਂ 'ਚ ਤਾਂ ਚਲੋ ਆਪਾਂ ਕਣਕ ਪਵਾ ਲੈਂਦੇ ਹਾਂ ਅਨਾਜ ਦੇ ਤੌਰ 'ਤੇ, ਜਿਵੇਂ 30 ਕੁ ਕਿਲੋ ਮੱਕੀ ਪਾ ਲਈ, 20 ਕਿਲੋ ਕਣਕ ਪਾ ਲਈ, ਠੀਕ ਆ ਨਾ। ਇਹਨਾਂ ਬੈੜੀਆਂ 'ਚ ਆਪਾਂ ਤਾਂ ਨਹੀਂ ਜੀ ਕਣਕ ਜ਼ਿਆਦਾ ਪਾਉਂਦੇ, ਕਿਉਂਕਿ ਉਹਦੇ ਨਾਲ ਫੈਂਟ ਆ ਜਿਹੜੀ ਉਹ ਘੱਟ ਜਾਂਦੀ ਆ, ਠੀਕ ਆ ਨਾ। ਜਿਹੜੀ ਤੁਸੀਂ ਲਾ ਲਓ ਜੌਂ ਲਾ ਲਓ ਜਾਂ ਕਣਕ ਆ, ਇਹ ਥੋੜ੍ਹਾ ਜਿਹਾ ਦੁੱਧ ਅੱਪ ਕਰ ਦਿੰਦੀ ਆ ਅਤੇ ਫੈਂਟ ਥੋੜ੍ਹੀ ਜਿਹੀ ਘਟਾ ਦਿੰਦੀ ਆ। ਇਸ ਕਰਕੇ ਗਾਵਾਂ 'ਚ ਇਹਦੀ ਮਾਤਰਾ ਜਿਹੜੀ ਉਹ ਘੱਟੇ ਰੱਖੀ ਜਾਂਦੀ ਆ, ਠੀਕ ਆ ਨਾ। ਕਣਕ ਤਾਂ ਆਪਾਂ ਵੀ ਗ੍ਰੈਂਡ ਕਣਕ ਪਵਾ ਲੈਂਦੇ ਹਾਂ 3-4 ਕਿਲੋ ਅਨਾਜ ਦੇ ਤੌਰ 'ਤੇ, ਜਿਵੇਂ ਵੀ ਮਤਲਬ ਗਾਵਾਂ 'ਚ ਜ਼ਿਆਦਾ ਮੱਕੀ ਉਹ ਕੰਮ ਕਰਦੀ ਆ, 40-42 ਕਿਲੋ ਆ ਜਿਹੜੀ ਤੁਸੀਂ ਪਵਾ ਸਕਦੇ ਹੋ, ਠੀਕ ਆ ਨਾ। ਮੱਝਾਂ 'ਚ ਕਣਕ ਤਾਂ ਪਵਾ ਲੈਂਦੇ ਨੇ ਵੀ ਕਈ ਵਾਰ ਫੈਂਟ ਜ਼ਿਆਦਾ ਹੁੰਦੀ ਆ, ਠੀਕ ਆ ਨਾ, ਵੀ ਦੁੱਧ ਵੱਧ ਜਾਵੇ, ਫੈਂਟ ਘੱਟ ਜਾਵੇ। ਗਾਵਾਂ 'ਚ ਆਪਾਂ ਨੂੰ ਫੈਂਟ ਦੀ ਜ਼ਿਆਦਾ ਲੋੜ ਹੁੰਦੀ ਆ। ਬਾਕੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਇਹੀ ਗੱਲ ਕਰਨੀ ਸੀ। ਆਪਣੇ ਚੈਨਲ ਨੂੰ ਕਰ ਲਿਓ subscribe, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ।